Hello, hello, hello. ਆਓ ਬਣਾਈਏ ਲੈ। बोलिए सच्चे दरबार की ਸਦਾ ਹੀ।
ਸਦਾ।
ਕਿਸੇ ਨੇ ਆਪਦੇ ਬੱਚੇ ਦੀ ਖਾਤਰ ਪੁੱਛਣਾ ਹੋਵੇ ਭਾਈ, ਕਿਸੇ ਨੇ ਆਪਦੇ ਬੱਚੇ ਦੀ ਖਾਤਰ ਪੁੱਛਣਾ ਹੋਵੇ, ਬੱਚੇ ਦੀ ਖਾਤਰ, ਕਿਸੇ ਨੇ ਆਪਦੇ ਬੱਚੇ ਦੀ ਖਾਤਰ ਪੁੱਛਣਾ ਹੋਵੇ, ਪੁੱਛ ਹੈਗੀ ਹੈ। ਕਿਸੇ ਨੇ ਬੱਚੇ ਦੀ ਖਾਤਰ ਪੁੱਛਣਾ ਹੋਵੇ।
ਕਿਸੇ ਨੇ ਕੋਈ ਬੱਚੇ ਦੇ ਬਾਬਤ ਕਣ ਪਾਏ ਦਰਬਾਰ ਦੇ ਵਿੱਚ, ਆਪਣੇ ਬੱਚੇ ਦੇ ਬਾਰੇ ਪੁੱਛ ਰਿਹਾ ਬਾਬਾ ਜੀ ਤੋਂ। ਜੇ ਕਿਸੇ ਦਾ ਕੋਈ ਹੁਕਮ ਹੈ ਤਾਂ ਦਰਬਾਰ ਦੇ ਵਿੱਚ ਲਓ।
ਕੰਨ ਨਹੀਂ ਪਾਏ, ਮਨ 'ਚ ਹੀ ਸੋਚਿਆ।
ਕਿਸੇ ਨੇ ਮਨ 'ਚ ਹੀ ਸੋਚਿਆ ਆਪਣੇ ਬੇਟੇ ਦੇ ਬਾਬਤ।
ਮਾਰੋ ਆਵਾਜ਼, ਪੁੱਛ ਹੈਗੀ ਹੈ।
ਹਾਂਜੀ, ਕਿਸੇ ਨੇ ਆਪਣੇ ਬੱਚੇ ਦੀ ਬਾਬਤ ਕਣ ਪਾਏ ਹੈ? ਜੇਕਰ ਕਿਸੇ ਦੇ ਕਣ ਹੈ ਤਾਂ ਹਾਜ਼ਰ ਹੋ ਜਾਓ ਜਲਦੀ। ਬੱਚਾ ਆਪਣੀ ਮਰਜ਼ੀ ਕਰਦਾ ਹੈ। ਘਰ ਦੇ ਵਿੱਚ ਬੱਚਾ ਆਪਣੀ ਮਰਜ਼ੀ ਕਰਦਾ। ਜੇਕਰ ਕਿਸੇ ਦੇ ਕਣ ਹੈ, ਉਹਨਾਂ ਦੇ ਪਰਿਵਾਰ ਚੋਂ ਕਿਸੇ ਨੇ, ਉਹਨਾਂ ਦੇ ਜੀਆਂ ਨੇ ਉਹਦੇ ਖਾਤਰ ਕਣ ਪਾਏ ਹੈ, ਬੱਚਾ ਆਪਣੀ ਮਰਜ਼ੀ ਕਰਦਾ। ਜੇਕਰ ਕੋਈ ਹੈ ਤਾਂ ਜਲਦੀ ਹਾਜ਼ਰ ਹੋ ਜਾਓ, ਨਹੀਂ ਤਾਂ ਸਾਨੂੰ ਬਦਾਮ ਨਹੀਂ ਪਿਆਏ ਤੁਸੀਂ। ਹਾਂਜੀ, ਨਾਲ ਵਿਆਹੁਣਾ ਵੀ ਹੈ ਬੱਚੇ ਨੂੰ ਤੇ ਬੱਚਾ ਆਪਦੀ ਮਰਜ਼ੀ ਕਰਦਾ ਹੈ। ਆ ਜਾਓ ਭੈਣਾਂ, ਸਲਾਮਾਂ ਜੀਆਂ ਕੀ ਕਰੀ ਜਾਂਦੇ ਹੋ?
ਉੱਠ ਖੜੋ ਭਾਈ।
ਹੈ ਨਹੀਂ ਜੀ, ਮਤਲਬ ਨਾਂ ਵਾਲੀ ਤਾਂ ਗੱਲ ਹੀ ਨਹੀਂ ਪੁੱਤ। ਆਪਾਂ ਠਾਲਾਂਗੇ, ਨਾਂ ਲੈ ਕੇ ਠਾਲਾਂਗੇ। ਜੇ ਵੱਡੀ ਬਜ਼ੁਰਗ ਹੋਈ ਪੈਰੀਂ ਹੱਥ ਲਾ ਕੇ ਠਾਲਾਂਗੇ, ਜੇ ਭੈਣ ਹੋਈ ਮਿੰਨਤ ਕਰਕੇ ਠਾਲਾਂਗੇ। ਨਾਂ ਵਾਲੀ ਤਾਂ ਗੱਲ ਹੀ ਨਹੀਂ। ਆਵਾਜ਼ ਹੋਵੇ ਆਪਣੀ ਤੇ ਉੱਠੇ ਨਾ, ਇਹ ਕਿਵੇਂ ਹੋ ਸਕਦਾ? ਬੱਚੇ ਦੇ ਸੰਜੋਗਾਂ ਦੀ ਖਾਤਰ ਕਣ ਹੋਣ, ਬੱਚੇ ਦੇ ਵਿਆਹ ਦੀ ਖਾਤਰ ਕਣ ਹੋਣ।
ਬੱਚੇ ਦੇ ਸੰਜੋਗਾਂ ਦੀ ਖਾਤਰ ਕਣ ਹੋਣ ਤੇ ਪੁੱਛਣਾ ਹੋਵੇ ਬੱਚੇ ਦੇ ਵਿਆਹ ਦੀ ਖਾਤਰ, ਤੇ ਇੱਕ ਵਾਅਦਾ ਕਰਦਾ, ਬਿਨਾਂ ਸੁੱਖ ਤੋਂ ਅੱਜ ਹੀ ਵਿਆਹ ਸਿਰੇ ਚੜਾ ਕੇ ਜਾਊਂਗਾ, ਬਿਨਾਂ ਸੁੱਖ ਤੋਂ।
ਆ ਜਾ ਮਾਤਾ, ਕੀ ਸਲਾਹਾਂ ਕਰੀ ਜਾਂਦੇ ਹੋ? ਆਓ ਇੱਕ ਸਟਾਰਟ ਕਰਦੇ ਹਾਂ ਆਪਾਂ। ਹੋ ਫੇਕ ਜੀ ਦੁਨੀਆਦਾਰੀ ਤੋਂ। ਆ ਗਈ।
ਤੇ ਫਿਰ ਉਹੀ ਕਿਹਾ। ਕੋਈ ਗੱਲ ਨਹੀਂ ਬੀਬੀ, ਫਿਰ ਕੀ ਹੈ? ਆ ਆਈ ਖੜੀ, ਪੁੱਛ ਪੁੱਤ। ਮੇਰਾ ਜ਼ਿੰਦਗੀ ਧੋਖਾ ਕਦੀ ਨਹੀਂ ਮਾਰਿਆ ਮੈਂ। ਬਾਬਾ ਰਾਜ ਗਿੱਲ ਕਹਿੰਦੇ ਆ, YouTube ਤੇ ਸਟੱਡੀ ਕਰ ਲੈ, ਮੈਂ ਤੱਕ ਧੋਖਾ ਸਿੱਟਿਆ ਹੀ ਨਹੀਂ। ਕਿਉਂ ਮਹਾਰਾਜ? ਜੇ ਕੋਈ ਪੁੱਛ ਨਾ ਲਓ, ਆਪਣੀ ਕਲਗੀ ਨੀਵੀਂ ਵੀ ਨਹੀਂ ਹੁੰਦੀ। ਨਾ ਮੈਂ ਇੱਥੇ ਪੈਸੇ ਕਮਾਉਣ ਆਇਆ, ਨਾ ਮੈਂ ਇੱਥੇ ਪੁੱਛਾਂ ਕੱਢਣ ਆਇਆ।
ਰੌਲਾ ਨਾ ਪਾਓ ਭਾਈ।
ਬਸ ਥੋੜਾ ਜਿਹਾ ਰਾਜਸਥਾਨ ਦਾ ਭੁਲੇਖਾ ਚੱਕਣ ਆਇਆ ਮੈਂ, ਇੰਨੀ ਕੁ ਗੱਲ ਹੀ ਆ ਬਸ। ਹਾਂ, ਕਿਉਂ ਜੀ?
ਵਾਹ ਜੀ।
ਨਥਿੰਗ ਤਾਂ ਹੈ ਹੀ ਨਹੀਂ ਜਿੰਨਾ ਚਿਰ ਰਾਜ ਗਿੱਲ ਪੁੱਛਾਂ ਤੇ ਖੜਾ। ਵਾਹ ਜੀ। ਆ ਮੁੰਡਾ ਬਾਅਦ ਚ ਹੁਣ।
ਫੇਕ ਜੀ ਦੁਨੀਆਦਾਰੀ ਤੋਂ, ਫੇਕ ਜੀ ਦੁਨੀਆਦਾਰੀ ਤੋਂ, ਆਪਾਂ ਕੀ ਲੈਣੇ ਅੰਬ ਬੱਲਿਆ। ਪੁੱਠੇ ਗੇਅਰਾਂ ਦੇ, ਪੁੱਠੇ ਗੇਅਰਾਂ ਦੇ ਬੁਲਟ ਵਾਂਗੂ ਦੱਬਦਾ ਨਹੀਂ ਸਾਡਾ ਬਾਬਾ ਪੂਰਾ ਬੰਬ ਬੱਲਿਆ।
ਗੇਅਰਾਂ ਦੇ।
ਐ ਨਹੀਂ ਦਬਦਾ।
ਪੁੱਛਣਾ ਬੱਚੇ ਦੇ ਰਿਸ਼ਤੇ ਬਾਰੇ ਮਾਈ ਹੈ ਵੀ ਬਾਬਾ ਮੇਰਾ ਪੁੱਤ ਕਦੋਂ ਵਿਆਹਿਆ ਜਾਊਗਾ? ਨਾਲ ਆਇਆ ਕਿ ਇਕੱਲੀ ਆਈ ਹੈ?
ਨਾਲ ਆਇਆ।
ਸੱਦ ਲੈ ਮਾੜਾ ਜਿਹਾ ਇੱਥੇ ਫਿਰ। ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਭੱਜਾ ਭੱਜਾ ਆ ਜਾ। ਕੋਈ ਗੱਲ ਨਹੀਂ, ਆ ਜਾ। ਆ ਜਾਓ, ਆ ਜਾਓ। ਦੇਖੋ, ਇੱਥੇ ਕੋਈ ਮਜ਼ਾਕ ਨਹੀਂ ਹੈਗਾ ਪੁੱਤਰ, ਨਾ ਤੇਰੇ ਨਾਲ ਮਜ਼ਾਕ ਕਰਨਾ ਆਪਾਂ। ਇਲਮ ਦੇ ਮਾਮਲੇ 'ਚ ਮੈਂ ਮਜ਼ਾਕ ਕਰਦਾ ਹੀ ਨਹੀਂ, ਇਹ ਮੇਰਾ ਕੰਮ ਹੈ। ਔਰ ਜਿਹੜਾ ਬੰਦਾ ਆਪਦੇ ਕੰਮ ਨੂੰ ਮਖੌਲ ਬਣਾਉਂਦਾ, ਉਹ ਕਦੀ ਕਾਮਯਾਬ ਨਹੀਂ ਹੁੰਦਾ।
ਵਾਹ ਜੀ।
ਇੱਥੇ ਰੁਕ ਜਾ, ਕੋਈ ਗੱਲ ਨਹੀਂ, ਲਓ, ਜਾਰੀ ਰੱਖੋ। ਇਹ ਬੱਚਾ ਹੈ, ਇਹਦਾ ਵਿਆਹ ਕਰਨਾ ਹੈ। ਚਲੋ, ਮੈਂ ਤਾਂ ਇਹ ਦੇਖਣਾ ਵੀ ਕਮੀ ਤਾਂ ਨਹੀਂ ਕੋਈ ਕਿਸੇ ਗੱਲ ਦੀ ਹੈ। ਇਹ ਤਾਂ ਚੱਕ ਦੇਣੇ ਫੱਟੇ ਅੱਜ ਹੀ ਆਪਾਂ। ਹੈ ਕਿਆ ਮੁੰਡਾ ਬੋਲ ਰਿਹਾ?
ਅੱਜ ਤਾਂ ਬੋਲ ਜ਼ੁਬਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ।
ਅਜੇ ਤਾਂ ਸਾਧ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਅਜੇ ਤਾਂ ਸਾਧ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਅਜੇ ਤਾਂ ਸਾਧ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਬੋਲ ਬਾਬਾ ਤੇਰਾ ਸੱਚੇ ਦਰਬਾਰ ਕੀ। ਗੱਲ ਇਹ ਵੀ ਬੀਬੀ, ਤੇਰੇ ਪੁੱਤ 'ਚ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਠੀਕ ਹੈ ਬਾਬਾ।
ਠੀਕ ਹੈ, ਤੁਹਾਡੀ ਗੱਲ ਵੀ ਸੁਣਦਾ, ਗੱਲ ਮੰਨਦਾ ਵੀ ਹੈ। ਕਿਉਂ ਪੁੱਤ ਓਏ? ਹੈ, ਪਰ ਸਾਲੀ ਆਹ ਗੱਲ ਜੀ ਨਹੀਂ ਬਣਦੀ ਹੈ। ਇਹ ਨਹੀਂ ਰਿਸ਼ਤੇ ਆਉਂਦੇ ਨਹੀਂ ਆਉਂਦੇ ਆ, ਗੱਲ ਚੱਲਦੀ ਮਗਰੋਂ ਠੱਪ ਬਾਅਦ ਚ ਹੋ ਜਾਂਦੀ ਹੈ। ਬੋਲ ਵੀਰੇ।
ਸਹੀ ਹੈ ਬਾਬਾ, ਐਵੇਂ।
ਬਿਸਕੁਟ ਖਾ ਕੇ ਮੁੜ ਜਾਂਦੇ ਆ।
ਸਹੀ ਹੈ ਬਾਬਾ।
ਕਿਉਂ ਛੋਟੇ ਭਾਈ, ਬੋਲਦਾ ਨਹੀਂ ਗਾ, ਸੰਗ ਆਉਂਦੀ ਆ।
ਸਹੀ ਹੈ ਬਾਬਾ ਜੀ, ਐਵੇਂ ਹੈ।
ਆਉਂਦੇ ਆ, ਬਿਸਕੁਟ ਖਾ ਕੇ ਮੁੜ ਜਾਂਦੇ ਆ। ਕਹਿੰਦੇ ਸੋਚ ਕੇ ਦੱਸਾਂਗੇ ਤੇ ਫਿਰ ਦੱਸਦੇ ਹੀ ਨਹੀਂ ਕੁਛ।
ਸਹੀ ਹੈ, ਐਵੇਂ ਹੈ ਬਾਬਾ।
ਹੈਂ, ਐਵੇਂ ਹੀ ਆ ਨਾ? ਇੱਕ ਵਾਰੀ ਐ ਹੋ ਗਿਆ ਸੀ ਵੀ ਰਿਸ਼ਤਾ ਸਿਰੇ ਚੜ੍ਹ ਗਿਆ।
ਹਾਂ।
ਬੋਲੋ।
ਸਹੀ ਹੈ ਬਾਬਾ।
ਤੇ ਐ ਟੁੱਟ ਗਿਆ ਜਿਵੇਂ ਕੋਈ ਗੰਨਾ ਤੋੜ ਦਿੰਦੇ।
ਸਹੀ ਹੈ।
ਬੋਲੋ। ਉੱਥੇ ਵਿਚੋਲਾ ਬੇਈਮਾਨ ਹੋ ਗਿਆ ਸੀਗਾ।
ਸਹੀ ਹੈ।
ਹਨਾ? ਕਹਿ ਮੁੰਡਿਆ ਓਏ। ਕੱਲਾ ਰਿਸ਼ਤਾ ਨਹੀਂ ਬੀਬੀ, ਦੇਖੋ ਆਪਾਂ ਭੈਣ ਭਰਾ ਪਹਿਲੀ ਵਾਰ ਮਿਲੇ ਆ। ਇਹ ਬੱਚਾ ਮੈਨੂੰ ਪਹਿਲੇ ਦਿਨ ਮਿਲਿਆ ਅੱਜ। ਕਿਉਂ ਪੁੱਤ ਓਏ, ਆਪਣੀ ਗੱਲ ਤਾਂ ਨਹੀਂ ਹੋਈ? ਕੱਲਾ ਰਿਸ਼ਤਾ ਨਹੀਂ, ਇਹਦੇ ਕੰਮਕਾਰ ਦੇ ਵਿੱਚ ਵੀ ਬਹੁਤ ਡਿੱਕੇ ਲੱਗਦੇ ਆ।
ਲੱਗਦੇ ਆ ਬਾਬਾ।
ਬੋਲ ਵੀਰੇ, ਹੈ? ਪਹਿਲੀ ਗੱਲ ਤਾਂ ਆਪਣਾ ਕੰਮ ਲਈ ਧਿਆਨ ਬਹੁਤ ਘੱਟ ਜਾਂਦਾ।
ਹਾਂ, ਸਹੀ ਹੈ ਬਾਬਾ।
ਹਨਾ? ਜੇ ਕਰਨ ਦੀ ਕੋਸ਼ਿਸ਼ ਕਰਦਾ, ਉਹ ਵਿੱਚ ਰਹਿ ਜਾਂਦਾ।
ਸਹੀ ਹੈ ਬਾਬਾ।
ਬੋਲ ਵੀਰੇ, ਹੈ? ਕੋਸ਼ਿਸ਼ ਕਰਦਾ ਜ਼ਰੂਰ ਕੰਮ ਕਰਨ ਦੀ, ਪਰ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਹਾਂ, ਸਹੀ ਹੈ।
ਸਰੀਰ ਗੱਡੇ ਨੂੰ ਭਾਰਾ ਰਹਿੰਦਾ, ਐ ਰਹਿੰਦਾ ਵੀ ਪਏ ਰਹੀਏ, ਕੋਈ ਬੁਲਾਵੇ ਨਾ।
ਸਹੀ ਹੈ।
ਬੋਲ ਵੀਰੇ, ਫਿਰ ਨਿੱਕੀ ਨਿੱਕੀ ਗੱਲ ਤੇ ਖਿਝ ਵੀ ਬਣਦੀ ਹੈ।
ਹਾਂ ਬਾਬਾ।
ਕ੍ਰੋਧ ਵੀ ਬਣਦਾ ਹੈ। ਐਵੇਂ ਕਹਿੰਦਾ ਘਰੋਂ ਜਾ ਵੜੂੰਗਾ ਮੈਂ।
ਹਾਂ, ਸਹੀ ਹੈ।
ਬੜੀ ਗੱਲ ਹੈ। ਕਹਿ ਮੁੰਡਾ ਬੋਲ।
ਇੱਧਰ ਦੀ ਨਾ ਉੱਧਰ ਦੀ ਸਾਨੂੰ ਛੱਡਣੀ ਆਉਂਦੀ ਐ। ਅੜੀ ਪੁੱਛ ਤਾਂ ਸਾਧ ਮੇਰੇ ਨੂੰ ਕੱਢਣੀ ਆਉਂਦੀ ਐ। ਅੜੀ ਪੁੱਛ ਤਾਂ ਸਾਧ ਮੇਰੇ ਨੂੰ ਕੱਢਣੀ ਆਉਂਦੀ ਐ।
ਵਾਹ ਜੀ ਵਾਹ।
ਗੱਲ ਇੱਕ ਨਿੱਕੀ ਜਿਹੀ ਉਹੋ ਜਿਹੀ ਹੈ ਕਿ ਇਹ ਗਲਤ ਨਹੀਂ ਹੈਗੀ ਵੀ ਇਹ ਕਿਸੇ ਕੰਮ ਪਿੱਛੇ ਅੜੀ ਵੀ ਕਰ ਗਿਆ ਸੀ ਮੈਂ ਹੀ ਕਰਨਾ।
ਬਾਬਾ, ਸਹੀ ਹੈ।
ਹੈ?
ਕਰੇ ਅੜੀ ਤੋਂ।
ਚਲੋ।
ਮੈਂ ਤਾਂ ਪਹਿਲਾਂ ਕਿਹਾ ਗਲਤ ਗੱਲ ਹੈ ਨਹੀਂ ਗੀ, ਅੜੀ ਵੀ ਕਰ ਗਿਆ ਸੀ। ਮੈਂ ਇਹ ਨਹੀਂ ਕਿਹਾ ਸੀ ਵੀ ਕੁੜੀ ਭਜਾ ਕੇ ਲਿਆਉਣੀ ਕੋਈ ਉਹ ਨਹੀਂ ਕਿਹਾ।
ਨਹੀਂ ਨਹੀਂ ਬਾਬਾ ਜੀ। ਹਾਂ, ਇਹੋ ਜਿਹੀ ਤਾਂ
ਹੈ ਵੀ ਐਂ ਕਹਿੰਦਾ ਸੀ ਵੀ ਆਹ ਕੰਮ ਐਂ ਕਰਨਾ, ਤੁਸੀਂ ਰੋਕਦੇ ਸੀਗੇ। ਹੈ ਆਪਣੇ ਡਰਾਈਵਰੀ ਦਾ ਸ਼ੌਂਕ ਕਿਹਨੂੰ ਹੈ?
ਡਿਲੀਵਰੀ ਤੋਂ ਬਾਪਾ ਹੀ ਕਰਿਆ, ਰੋਈ ਕਰਿਆ, ਦੋ ਤਿੰਨ।
ਘਰੇ ਕਰਦੇ ਡਰਾਈਵਰੀ?
ਹਾਂ।
ਹੈ ਤੈਨੂੰ ਜਮਾਂ ਹੀ ਨਹੀਂ ਸ਼ੌਂਕ ਡਰਾਈਵਰੀ ਦਾ?
ਦੋਵੇਂ ਹੀ ਕਰਦੇ ਬਾਬਾ ਡਿਲੀਵਰੀ।
ਤੁਸੀਂ ਵੀ ਕਰਦੇ ਹੋ? ਆਪਦਾ ਸਾਧਨ ਹੈ?
ਹਾਂ, ਆਪਦਾ ਹੀ।
ਹੈ ਕਹਿ ਬੁੱਢਾ ਬੋਲ ਹਾਂ ਓਏ।
ਆਪਦਾ।
ਆ ਜਾ ਬਾਬਾ, ਆ ਜਾ।
ਕਿਆ ਬਾਤ ਹੈ।
ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ। ਆਏ ਲੱਗੇ ਅਕਲ।
ਆਪਦੇ ਸਾਧਨ ਦੇ ਪੁੱਤਰ ਰੱਜ ਕੇ ਮਿਹਨਤ ਕਰਦੇ, ਪਰ ਉੱਥੇ ਵੀ ਮੁੱਲ ਨਹੀਂ ਮੁੜਦਾ ਹੈਗਾ।
ਹਾਂ ਬਾਬਾ, ਸਹੀ
ਕਿਉਂ ਪੁੱਤ ਓਏ? ਹੈ ਗੱਲ ਕੱਲ ਤੇਰੇ ਸੰਜੋਗਾਂ ਦੀ ਨਹੀਂ ਹੈਗੀ ਪੁੱਤਰ, ਕਹਾਣੀ ਘਰ ਦੀ ਸਾਰੀ ਵਿਗੜੀ ਪਈ ਹੈ। ਗੱਲ ਸਮਝ ਆ ਗਈ? ਕਮਾਈ ਨੂੰ ਵੀ ਬ੍ਰੇਕ ਲੱਗੀ ਪਈ ਹੈ। ਇਹ ਨਹੀਂ ਪੈਸਾ ਆਉਂਦਾ ਹੈ, ਪਰ ਐਂ ਉੱਡਦਾ ਜਿਵੇਂ ਹਨੇਰੀ ਲਿਫਾਫੇ ਉੱਡਦੇ ਜਿਵੇਂ। ਬੋਲ ਵੀਰੇ। ਹੈ ਕਈ ਵਾਰੀ ਸਾਧਨ ਤੋਂ ਹੀ ਮਨ ਅੱਕ ਜਾਂਦਾ ਤੇਰਾ। ਹੈ ਕਿ ਹੋਰ ਸਾਧਨ ਵੀ ਲੈਣ ਨੂੰ ਫਿਰਦਾ ਸੀ ਤੂੰ?
ਸਹੀ ਗੱਲ ਹੈ। ਪਹਿਲਾਂ ਸੀ ਬਾਬਾ ਜੀ, ਹੁਣ ਤਾਂ।
ਇੱਕ ਤਾਂ ਕਮਾਈ ਵਾਲਾ ਸਾਧਨ ਹੁੰਦਾ, ਕੈਸ਼ ਵਾਲਾ ਸਾਧਨ ਹੁੰਦਾ ਹੈ। ਮੋਟਰਸਾਈਕਲ ਹੈਗਾ?
ਹਾਂਜੀ, ਹੈਗਾ।
ਹੈ ਇੱਕ ਹੋਰ ਲੈਣ ਨੂੰ ਫਿਰਦਾ ਸੀਗਾ।
ਹਾਂਜੀ।
ਹੈ ਕਿਆ ਬੋਲ ਮੁੰਡਿਆ।
ਅੱਛਾ ਬਾਬਾ ਜੀ।
ਇੱਕ ਗੱਲ ਹੋਰ ਦੱਸੋ ਮੈਨੂੰ ਛੋਟੇ ਭਾਈ, ਧਿਆਨ ਲਾ ਕੇ, ਆ ਘਰ ਦੇ ਵਿੱਚ ਐਕਸੀਡੈਂਟ ਦਾ ਬਹਾਨਾ ਕਿਹਦਾ ਬਣ ਚੱਲਿਆ ਸੀਗਾ? ਜਿਵੇਂ ਆਪਣੇ ਸਾਧਨ ਦਾ ਐਕਸੀਡੈਂਟ ਹੋ ਜਾਂਦਾ, ਫਿਰ ਹੁੰਦਾ ਹੁੰਦਾ ਬੱਚੇ ਨੁਕਸਾਨ।
ਹਾਂ ਬਾਬਾ, ਸਹੀ। ਮੈਂ ਤਾਂ ਪਾਪਾ ਲੈ ਗਿਆ ਅਨੋਖ।
ਘਰ ਦੇ ਜੋਤ ਲਾਉਣੇ ਹੋ? ਹੈ ਮਾਤਾ ਰਾਣੀ ਦੀ ਜੋਤ ਲਾਉਣੇ ਹੋ? ਹੈ ਘਰ ਦੇ ਵਿੱਚ ਮਾਤਾ ਰਾਣੀ ਦੀ ਜੋਤ ਲਾਉਣੇ ਹੋ?
ਹਾਂ ਬਾਬਾ।
ਹੈ ਵੈਸ਼ਨੂ ਮਾਤਾ ਦੀ?
ਹਾਂ ਹਾਂ, ਕਾਲੀ ਮਾਤਾ।
ਹੈ ਕਾਲੀ ਮਾਤਾ ਦੀ। ਇਹ ਮਾਤਾ ਦੀ ਪੈਗ ਸ਼ੈਗ ਵੀ ਕੱਢ ਦਿੰਦੇ ਹੋ? ਛਿੱਟਾ ਪੈਗ ਸ਼ੈਗ ਲਾਉਂਦਾ ਵੀ ਆ ਕੋਈ ਘਰੇ?
ਡੇਢ।
ਹੈ ਡੈਡੀ ਲਾਉਂਦੇ ਆ? ਹੈ ਕਿਸੇ ਵੈਸ਼ਨੂ ਬਾਬੇ ਨੂੰ ਵੀ ਮੰਨਦੇ ਹੋ ਨਾਲ?
ਬੇਸਨ ਬਾਬਾ ਨੂੰ, ਬੇਸਨ ਬਾਬਾ ਨੂੰ।
ਹਨੂਮਾਨ ਜੀ ਬਾਬੇ ਦੀ ਸੇਵਾ ਕੌਣ ਕਰਦਾ ਸੀ?
ਹਨੂਮਾਨ ਬਾਬਾ ਦੀ ਸੇਵਾ ਤੋਂ।
ਹੈ ਮੈਨੂੰ ਨਹੀਂ ਪਤਾ ਕਿੰਨੇ ਸੁੱਖ ਤੇ ਸੁੱਖ ਰੱਖੀ, ਕੋਈ ਸਾਲਾ ਸਰ ਤਾਂ ਨਹੀਂ ਗਿਆ ਕੋਈ?
ਹਾਂ ਹਾਂ, ਨਹੀਂ ਗਏ ਬਾਬਾ।
ਕੋਈ ਗੱਲ ਨਹੀਂ। ਸ਼ਿਵ ਸ਼ੰਕਰ ਜੀ ਮਹਾਰਾਜ ਦੀ ਸੇਵਾ ਕੌਣ ਕਰਦਾ ਜੀ? ਭੋਲੇ ਬਾਪ ਦੀ।
ਬਾਬਾ।
ਦੋਨੇ ਇਕੱਠੇ ਖੜੇ ਆ, ਮੈਨੂੰ ਨਹੀਂ ਪਤਾ।
ਆਂਗੇ ਬਾਬਾ ਕੋਲ।
ਘਰ ਆਪਣਾ ਆਪਦਾ ਇਹ ਕਿ ਮੁੱਲ ਲਿਆ ਕੇ ਪਾਇਆ?
ਆਪ ਦਾ ਟਾਣੀ ਪਾਈ ਹੈ ਖੇਤ 'ਚ।
ਪਹਿਲਾਂ ਹੋਰ ਕਿਤੇ ਸੀਗੇ? ਹੈ?
ਨਹੀਂ, ਪਹਿਲੇ ਇੱਥੇ ਪਲਾਟ ਸੀਗਾ।
ਕਹਿ ਬੋਲ ਮੁੰਡਿਆ ਓਏ।
ਬਾਬਾ ਪੁੱਛਾਂ ਦੇ ਕੜਾਕੇ ਕਿਵੇਂ ਕੱਢਦਾ?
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 ਹੱਥ ਮੇਰਾ ਐਲਜੀ ਦੇ ਰੌਂਦ ਵਰਗਾ, ਜਿੱਥੇ
ਵੱਜਦਾ ਕਸਰ ਨਹੀਂ ਛੱਡਦਾ।
ਮੈਨੂੰ ਆਪਣੇ ਘਰ ਦੇ ਵਿੱਚ ਕਈ ਗੱਲ ਕਿਹਦੀ ਪੂਰੀ ਹੋ ਜਾਂਦੀ?
ਕਈ ਗੱਲ।
ਜੇ ਕਿਸੇ ਨੇ ਕਹਿ ਦੇਣਾ ਗੱਲ ਪੂਰੀ ਹੋ ਜਾਂਦੀ।
ਇਹਦੀ ਹੁੰਦੀ।
ਤੁਹਾਡੀ ਹੁੰਦੀ ਹੈ। ਕਈ ਵਾਰੀ ਹੋਣ ਵਾਲੀ ਗੱਲ ਦਾ ਪਤਾ ਵੀ ਲੱਗ ਜਾਂਦਾ ਹੈ, ਅਸਰ ਜਿਹਾ ਵੀ ਹੋ ਜਾਂਦਾ ਕਈ ਵਾਰੀ।
ਹਾਂਜੀ ਬਾਬਾ ਜੀ।
ਹੈ ਵੀ ਪੂਰਾ ਗੇੜਾ ਨਹੀਂ ਪੈਂਦਾ, ਅਸਰ ਜਿਹਾ ਹੁੰਦਾ।
ਹਾਂਜੀ।
ਹੈ, ਮੈਨੂੰ ਅਗਲਾ ਹੋਰ ਦੱਸੋ, ਆਪਣੇ ਪਹਿਲਾਂ ਵੀ ਬਜ਼ੁਰਗਾਂ 'ਚ ਕਿਸੇ ਦੀ ਸੇਵਾ ਸੀਗੀ?
ਹਾਂ ਬਾਬਾ।
ਹੈ, ਕਹਿ ਬੋਲ ਮੁੰਡਿਆ।
ਆ ਜਾ ਬਾਬਾ, ਆ ਜਾ। ਸਾਧਾਂ ਦੇ ਗਲਾਂ ਵਿੱਚ ਖੁੱਲੀਆਂ ਜਟੂਰੀਆਂ,
ਸਾਧਾਂ ਦੇ ਗਲਾਂ ਵਿੱਚ ਖੁੱਲੀਆਂ ਜਟੂਰੀਆਂ,
ਗੁਰੂਆਂ ਤੋਂ ਬਾਅਦ ਕਦੇ ਪੈਂਦੀਆਂ ਨੀ ਪੂਰੀਆਂ।
ਕਿਸੇ ਸਾਧ ਨੂੰ ਵੀ ਮੰਨਦੇ ਸੀ?
ਹਾਂ ਬਾਬਾ, ਮੰਨਦੇ।
ਹੈ, ਚਾਹ ਪਰੌਠਾ ਲਾਉਂਦੇ ਸੀ ਉਹਦਾ?
ਹੈਂ?
ਚਾਹ ਪਰੌਠਾ ਲਾਉਂਦੇ ਸੀ ਕਿ ਦੇਗ ਲਾਉਂਦੇ ਸੀ?
ਚਾਹ ਤੇ ਪਹਿਲਾਂ ਦਿੰਦੇ ਸੀ, ਹੁਣ ਕਈ ਦਿਨ
ਹੁਣ ਬੰਦ ਕੀਤੀ ਵੀ ਹੈ। ਹੈ, ਮੈਨੂੰ ਇੱਕ ਗੱਲ ਦੱਸ ਪੁੱਤਰ, ਜਿਹੜੇ ਆਪਣੇ ਬਜ਼ੁਰਗ ਸੀ ਇਹ ਲੋਕਾਂ ਦਾ ਭਲਾ ਵੀ ਕਰ ਦਿੰਦੇ ਸੀਗੇ?
ਹਾਂ।
ਹੈ, ਗੱਦੀ ਨੂੰ ਗੱਦੀ ਲੱਗਦੀ ਸੀਗੀ? ਕਹਿ ਬੋਲ ਮੁੰਡਿਆ।
ਗੱਦੀ ਵਾਲਿਆਂ ਬਜ਼ੁਰਗਾਂ ਦੇ ਨਾਲ ਮਾਏ ਨੀ ਮੈਨੂੰ ਖੇਡ
ਗੱਦੀ ਵਾਲਿਆਂ ਬਜ਼ੁਰਗਾਂ ਦੇ ਨਾਲ ਮਾਏ ਨੀ ਮੈਨੂੰ ਖੇਡ ਲੈਣ ਦੇ।
ਗੱਦੀ ਵਾਲਿਆਂ ਬਜ਼ੁਰਗਾਂ ਦੇ ਨਾਲ ਮਾਏ ਨੀ ਮੈਨੂੰ ਖੇਡ ਲੈਣ ਦੇ।
ਗੱਦੀ ਵਾਲਿਆਂ ਬਜ਼ੁਰਗਾਂ ਦੇ ਨਾਲ ਮਾਏ ਨੀ ਮੈਨੂੰ ਖੇਡ ਲੈਣ ਦੇ।
ਗੱਲ ਇਹ ਬੀਬੀ, ਦੇਖੋ, ਨਾ ਜ਼ਿੰਦਗੀ ਝੂਠ ਮਾਰਿਆ ਨਾ ਮਾਰਨਾ।
ਠੀਕ ਹੈ।
ਨਾ ਕਿਸੇ ਨੇ ਮੁੰਡੇ ਦੇ ਸੰਜੋਗ ਬੱਧੇ ਆ।
ਠੀਕ ਹੈ।
ਨਾ ਕਿਸੇ ਨੇ ਕੁਛ ਕੀਤਾ ਪੁੱਤਰ ਹੋਈ।
ਠੀਕ ਹੈ ਬਾਬਾ।
ਜਿਹੜੀ ਸੀ ਆਪਣੇ ਮਗਰ ਗੱਦੀ।
ਹਾਂ ਬਾਬਾ।
ਠੀਕ ਹੈ, ਜਦੋਂ ਬਜ਼ੁਰਗਾਂ ਨੇ ਉਹ ਗੱਦੀ, ਜਦੋਂ ਬਜ਼ੁਰਗ ਚਲੇ ਗਏ, ਉਹ ਗੱਦੀ ਬੰਦ ਹੋ ਗਈ।
ਠੀਕ।
ਹੈ, ਤੇ ਉਹ ਸੇਵਾ ਉੱਠ ਖੜੀ ਹੈ ਮੇਰੇ ਛੋਟੇ ਭਾਈ ਤੇ। ਗੱਲ ਸਮਝ ਆ ਗਈ? ਉਹ ਇਹਨੂੰ ਅਸਰ ਹੋਣ ਲੱਗ ਪਿਆ।
ਠੀਕ ਹੈ ਬਾਬਾ।
ਠੀਕ ਹੈ, ਇਹਦੀ ਗੱਲ ਪੂਰੀ ਹੋਣ ਲੱਗ ਪਈ।
ਠੀਕ ਹੈ ਬਾਬਾ।
ਠੀਕ ਹੈ, ਉਹ ਜਿਹੜੀ ਸੇਵਾ ਸੀ ਉਹ ਇਹਦੇ ਤੇ ਉੱਠ ਖੜੀ।
ਹਾਂ ਬਾਬਾ।
ਉਹ ਜਿਹੜੀ ਚੀਜ਼ ਹੈ, ਉਹ ਚੀਜ਼ ਇਹਦੇ ਕੰਮਾਂ 'ਚ ਵੀ ਰੁਕਾਵਟ ਲਾਉਂਦੀ ਹੈ ਤੇ ਇਹਦੇ ਵਿਆਹ 'ਚ ਵੀ ਰੁਕਾਵਟ ਲਾਉਂਦੀ ਹੈ। ਗੱਲ ਸਮਝ ਆ ਗਈ? ਠੀਕ ਹੈ ਬੀਬੀ, ਜੇ ਮੁੰਡਾ ਵਿਆਹੁਣਾ ਹੈ, ਜੇ ਇਹਦਾ ਕੰਮ ਸਹੀ ਚਲਾਉਣਾ ਹੈ, ਤੇ ਉਹ ਗੱਦੀ ਦੀ ਸੇਵਾ ਇਹਨੂੰ ਕਰਨੀ ਪਊਗੀ।
ਗੱਦੀ ਤਾਂ ਹੈ ਬਾਬਾ, ਲੈ ਲਈ।
ਤੂੰ ਲਈ ਹੈ ਗੱਦੀ?
ਹਾਂ।
ਗੁਰੂ ਬਣਾਇਆ ਹੈ? ਇੱਕ ਗੱਲ ਦੱਸੇਗਾ ਮੈਨੂੰ, ਗੁੱਸਾ ਤਾਂ ਨਹੀਂ ਕਰਦਾ? ਦੱਸ ਸਕਦਾ ਮੇਰੇ ਤੇ ਕਾਹਦਾ ਪਹਿਰਾ? ਨਥਿੰਗ।
ਦੱਸ ਸਕਦੇ ਹੋ ਮੇਰੇ ਤੇ ਕਿਹੜੇ ਦੇਵਤੇ ਦਾ ਪਹਿਰਾ? ਨਹੀਂ। ਨਾ ਤੈਨੂੰ ਪਹਿਰਾ ਲਾਉਣਾ ਆਉਂਦਾ, ਨਾ ਪੱਟਣਾ ਆਉਂਦਾ। ਬੋਲੋ, ਕੱਲਾ ਖੇਡ ਕੇ ਅੱਖਾਂ ਮੂਹਰੇ ਨੇਰ ਰਹਿੰਦਾ, ਬਸ ਜਿਹੜੀ ਗੱਲ ਉਹਨੂੰ ਕਹਿੰਦਾ ਉਹ ਪਾਰ ਹੋ ਜਾਂਦੀ ਹੈ। ਗੱਦੀ ਲਾ ਤਾਂ ਲਈ, ਪਰ ਗੱਦੀ ਕਾਮਯਾਬ ਨਹੀਂ ਹੋਈਗੀ। ਸੰਗਤ ਉਹਨੀ ਨਹੀਂ ਜੁੜੀਗੀ। ਬੋਲ।
ਪਹਿਲਾਂ ਸੀਗੀ ਬਾਬਾ, ਹੁਣ ਘੱਟ।
ਜਿੰਨਾ ਕਰੰਟ ਚਾਹੀਦਾ ਓਨਾ ਕਰੰਟ ਬਣਿਆ ਨਹੀਂ, ਕਿਉਂਕਿ ਤੇਰੀ ਕੁੰਡੀ ਸਹੀ ਟਰਾਂਸਫਾਰਮ ਤੇ ਪਈ ਨਹੀਂ।
ਇਹ ਬਾਤ ਹੈ ਜੀ।
ਜਿਹੜੇ ਟਰਾਂਸਫਾਰਮ ਦੇ ਪਹਿਲਾਂ ਉਹਦੇ ਫਿਊਜ਼ ਉੱਡੇ ਸੀ, ਉਹ ਤੇ ਪਾ ਬੈਠਾ ਤੂੰ। ਗੁੱਸਾ ਨਾ ਕਰੀਂ ਭਾਵੇਂ ਕੋਈ ਵੀ ਹੈ। ਇਹ ਸਿੱਧੀਆਂ ਗ੍ਰਿਡ 'ਚ ਤਾਰਾਂ ਸਿੱਟਣੀਆਂ ਪੈਂਦੀਆਂ ਤੇ ਤੁਹਾਡੀ ਪੁੱਛ ਨਿਕਲਦੀ ਵੀ ਨਹੀਂ ਕਿਸੇ ਤੋਂ ਛੇਤੀ। ਹੈਲੋ, ਹੈ? ਇਹ ਬਜ਼ੁਰਗ ਤੱਕ ਪਹੁੰਚਿਆ ਨਹੀਂ ਜਾਂਦਾ ਕਿਸੇ ਤੋਂ।
ਨਹੀਂ ਪਹੁੰਚਿਆ।
ਹੈ?
ਨਹੀਂ ਪਹੁੰਚਿਆ।
ਬੋਲੋ, ਇਹ ਕਰਨੀ ਦਾ ਮਾਲਕ ਹੈ। ਤੁਹਾਡੀ ਗੱਦੀ ਦੇ ਵਿੱਚ ਇੱਕ ਦੇਹ ਪਲਟ ਵੀ ਹੈਗਾ, ਐਂ ਦੇਹ ਪਲਟ ਜਾਂਦਾ ਐਂ ਕਰਕੇ, ਕਿਤੇ ਸੱਪ ਬਣ ਗਿਆ, ਕਿਤੇ ਕੁਛ ਬਣ ਗਿਆ, ਕਿਤੇ ਕੁਛ ਬਣ ਗਿਆ। ਬੋਲ ਵੀਰੇ।
ਹੈਗਾ ਬਾਈ।
ਹੈ? ਹੈਗਾ ਨਾ? ਹਾਂ। ਇਹਨੇ ਵੱਡੇ ਵੱਡੇ ਜਿੰਨ ਕਾਬੂ ਕੀਤੇ ਵੇ ਐਂ ਕਰਕੇ। ਅਸਲ ਜਿਹੜੀ ਤੇਰੀ ਗੱਦੀ ਤੇ ਗੱਡੀ ਐ, ਇਹਦੀ ਸਹੀ ਸੈਲਫ ਵੱਜੀ ਨਹੀਂ। ਨਾ ਤੇਰੇ ਪੁੱਤ ਦਾ ਚਾਨਣ ਖੁੱਲਿਆ। ਗੁੱਸਾ ਨਾ ਕਰੀਂ ਛੋਟੇ ਭਾਈ, ਦੇਖ ਤੂੰ ਮੇਰਾ ਭਾਈ ਐ, ਮੈਨੂੰ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਤੇ ਨਾ ਤੇਰੇ ਨਾਲ ਦੋਸਤੀ ਐ। ਆਪਾਂ ਪਹਿਲੀ ਵਾਰੀ ਮਿਲੇ ਐ, ਤੁਸੀਂ ਗੱਲਬਾਤ ਪੁੱਛਣ ਉੱਠੇ ਹੋ, ਮੈਂ ਉਧਰੋਂ ਗੱਲ ਲੈ ਕੇ ਤੈਨੂੰ ਗੱਲ ਦੇਣੀ ਐ। साधु खड़ा बाजार में सबकी मांगे खैर, ना किसी से दोस्ती, ना किसी से बैर। ਠੀਕ ਹੈ, ਪਰ ਜਿਹੜਾ ਤੁਹਾਡਾ ਸਹੀ ਬਜ਼ੁਰਗ ਹੈ, ਸਹੀ ਗੱਦੀ ਹੈ ਬੀਬੀ, ਉਹਨੂੰ ਸਹੀ ਰਾਹ ਨਹੀਂ ਮਿਲਿਆ। ਇੰਨਾ ਕੁ ਕੰਮ ਤਾਂ ਗੱਦੀ ਚੱਕਣ ਤੋਂ ਪਹਿਲਾਂ ਵੀ ਕਰੀ ਜਾਂਦਾ ਸੀਗਾ ਇਹ। ਇੰਨੀ ਗੱਲ ਤਾਂ ਤੇਰੀ ਉਦੋਂ ਵੀ ਪੂਰੀ ਹੁੰਦੀ ਸੀ। ਬੋਲ ਵੀਰੇ, ਹੈ? ਤੇ ਓਨੀ ਹੁਣ ਪੂਰੀ ਹੁੰਦੀ ਹੈ। ਕੇਰਾਂ ਜਿੰਨੀ ਵੀ ਤੇਰੀ ਭਗਤੀ ਸੀ, ਓਨੀ ਸੰਗਤ ਚੜ੍ਹ ਗਈ। ਜਦੋਂ ਭਗਤੀ ਨਿਬੜ ਗਈ, ਉਦੋਂ ਫੇਰ ਡੋਲੂ ਖਾਲੀ ਹੋ ਗਿਆ।
ਸਹੀ ਹੈ ਬਾਬਾ ਜੀ।
ਤੇ ਚੇਲਾ ਹੋਵੇ ਤੇ ਦੱਸਿਆ ਨਾ ਜਾਵੇ ਵੀ ਬਾਬੇ ਤੇ ਕੀ ਚੱਲਦਾ, ਫਿਰ ਫਾਇਦਾ ਸਵਾਦ ਵਾਲੀ ਗੱਲ ਨਹੀਂ। ਠੀਕ ਹੈ ਬੀਬੀ, ਕੁੰਡੀ ਇੱਥੇ ਹੀ ਹੈ, ਕਹਾਣੀ ਸਹੀ ਨਹੀਂ ਸਿਰੇ ਚੜ੍ਹੀ ਗਈ। ਤੇਰਾ ਸ਼ੱਕਰਨਾਮਾ ਹੋਇਆ?
ਹਾਂਜੀ।
ਸ਼ੱਕਰਨਾਮਾ ਹੋਇਆ?
ਸਮਝਿਆ ਨਹੀਂ ਬਾਬਾ।
ਸ਼ੱਕਰਨਾਮਾ ਹੋਇਆ, ਸ਼ੱਕਰਨਾਮਾ ਉਹ ਕੀ ਹੁੰਦਾ?
ਜਦੋਂ ਗੱਦੀ ਚੱਕੀ ਸੀ ਉਦੋਂ ਸ਼ੱਕਰਨਾਮਾ ਹੋਇਆ ਸੀ, ਜਦੋਂ ਤੁਸੀਂ ਗੁਰੂ ਧਾਰਨਾ ਕੀਤੀ ਸੀ?
ਪੱਗ ਦੀ ਰਸਮ ਪੁੱਛਦੇ ਆ।
ਨਹੀਂ ਹੋਇਆ ਗਾ। ਹੈ? ਫਿਰ ਤੇਰਾ ਗੁਰੂ ਹੀ ਨਹੀਂ ਅਜੇ ਉਹ। ਹੈ? ਕਹਿੰਦਾ ਬਾਬਾ ਗੱਦੀ ਵੀ ਚੱਕ ਲਈ ਤੇ ਘਰੋਂ ਇੱਕ ਬਹੁਤ ਵੱਡਾ ਉਲਝਾ ਗਿਆ ਹੀ ਨਹੀਂ। ਬੋਲੋ, ਘਰ ਦੇ ਵਿੱਚ ਇੱਕ ਬਹੁਤ ਵੱਡੀ ਕੁੰਡੀ ਪਈ ਪਈ ਆ। ਕਿਉਂ ਪੁੱਤ ਓਏ? ਨਿਕਲੀ ਨਹੀਂ ਇਹ ਵੀ। ਹੈ? ਕਿਸੇ ਹੋਰ ਚੀਜ਼ ਨੂੰ ਪ੍ਰੋਬਲਮ ਆ ਜਾਂਦੀ ਹੈ।
ਬਾਬਾ ਜੀ, ਉਹੀ ਪੁੱਛਦੇ, ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਇੱਥੇ ਆਓ।
ਮੈਂ ਪਹਿਲਾਂ ਕੀ ਕਿਹਾ? ਇਹੋ ਜਿਹੀਆਂ ਗੱਲਾਂ ਬੀਬੀ ਸੰਗਤ 'ਚ ਨਹੀਂ ਕੀਤੀਆਂ ਜਾਂਦੀਆਂ। ਮੇਰੇ ਆਪਦੇ ਤਿੰਨ ਗੁੱਡੀਆਂ ਐ ਔਰ ਮੇਰੇ ਤੇ ਬਹੁਤ ਚੇਲਿਆਂ ਦੀ ਅੱਖ ਹੁੰਦੀ ਵੀ ਕਿਤੇ ਗਲਤ ਬੋਲੇ ਤੇ ਐਲੀਗੇਸ਼ਨ ਚੜ ਗਈ ਸੀ।
ਮਾੜਾ ਦੱਸ ਦੋ, ਚੱਲ ਕੇਵਾ ਵੀ ਆ ਸਕਦਾ ਮੁੰਡਾ ਘਰੇ।
ਗੱਲ ਇਹ ਹੈ, ਤੁਹਾਡੇ ਸਾਰੇ ਘਰ ਦੇ ਕੰਮ ਹੋ ਜਾਣ ਲੋਟ, ਇਹਦਾ ਹੋ ਜੇ ਵਿਆਹ, ਉਹ ਜਿਹੜਾ ਤੁਸੀਂ ਮੈਨੂੰ ਹੁਣ ਕੰਮ ਗੱਲ ਦੱਸੀ ਹੈ ਉਹ ਹੋ ਜੇ ਸੈੱਟ। ਹੈਲੋ, ਫਿਰ ਪਾਪਾ ਬਦਲ ਦੇਗਾ ਹੈ। ਜੇ ਤੇਰਾ ਵਿਆਹ ਹੋ ਜੇ, ਜਿਹੜਾ ਕੰਮ ਭੈਣ ਦੱਸੀ ਜਾਂਦੀ ਘਰੇ ਜਿਹੜੀ ਕੁੰਡੀ ਆ ਫਸੀ ਪਈ ਐ ਕਰਕੇ ਜੀ ਦਾ ਜੀ ਦੁਸ਼ਮਣ ਬਣਿਆ ਪਿਆ, ਇਹ ਕੰਮ ਹੋ ਜੇ ਸਹੀ, ਇਹਦਾ ਖੁੱਲ ਜੇ ਚਾਨਣਾ, ਇਹਦੇ ਕੋਲੇ ਆਉਣ ਲੱਗ ਪਏ ਸੰਗਤ ਤੇ ਇਹਦਾ ਪਾਪਾ ਬਦਲ ਦਿਓਗੇ? ਤੂੰ ਕਿਹਨੂੰ ਪੁੱਛੋ ਜਿਹਨੇ ਬਦਲਣਾ।
ਬਦਲ ਦਾਂਗਾ ਬਾਬਾ ਜੀ।
ਬਦਲ ਦੇਗਾ?
ਹਾਂਜੀ ਬਾਬਾ ਜੀ।
ਚੰਗਾ ਜਿਹਾ ਪਾਪਾ ਭਾਲ ਲੇਗਾ?
ਹਾਂਜੀ ਬਾਬਾ ਜੀ।
ਹੈ ਜਾਂ ਗੱਲ ਇਹ ਹੈ ਵੀ ਚੰਗਾ ਜਿਹਾ ਗੁਰੂ ਵੇਖ ਲਾ ਜਿਹਦੇ ਚ ਕੁਛ ਹੋਵੇ, ਠੀਕ ਹੈ? ਤੁਹਾਡੇ ਘਰ ਦੀ ਕਹਾਣੀ ਚੰਗਾ ਬੰਦਾ ਲੋਟ ਕਰ ਸਕਦਾ, ਮਾੜੇ ਬੰਦੇ ਦਾ ਲੋਟ ਨਹੀਂ ਹੋਣੀ। ਅੱਜ ਕੱਲ ਸਮਝ ਸ਼ੇਰ ਸਾਦਾ ਓਏ ਮਦਾ ਕਾਲ ਕਾਲ ਜੜ ਸਾਧੂ ਸ਼ੇਰ।
ਸਾਧੂ ਲੰਮੀਆਂ ਜਟਾਵਾਂ ਵਾਲੇ ਗੱਦੀਆਂ ਤੇ ਆਣ ਉਤਰੇ,
ਲੰਮੀਆਂ ਜਟਾਵਾਂ ਵਾਲੇ ਗੱਦੀਆਂ ਤੇ ਆਣ ਉਤਰੇ, ਸਾਧੂ ਲੰਮੀਆਂ ਜਟਾਵਾਂ ਵਾਲੇ
ਗੱਦੀਆਂ ਤੇ ਆਣ ਉਤਰੇ। ਤੇਰੇ ਨਾਲ ਕਾਲਕਾ ਚੱਲੇ ਬਾਬੇ ਦੀ ਬੱਲੇ ਬੱਲੇ,
ਜਿਹਦੇ ਨਾਲ ਕਾਲਕਾ ਚੱਲੇ ਬਾਬੇ ਦੀ ਬੱਲੇ ਬੱਲੇ,
ਤੇਰੇ ਨਾਲ ਕਾਲਕਾ ਚੱਲੇ ਬਾਬੇ ਦੀ ਬੱਲੇ ਬੱਲੇ,
ਤੇਰੇ ਨਾਲ ਕਾਲਕਾ ਚੱਲੇ ਬਾਬੇ ਦੀ ਬੱਲੇ ਬੱਲੇ।
ਆਣ ਉਤਰੇ ਜੀ ਆਣ ਉਤਰੇ,
ਓ ਆਣ ਉਤਰੇ ਜੀ ਆਣ ਉਤਰੇ,
ਸਾਧੂ ਲੰਮੀਆਂ ਜਟਾਵਾਂ ਵਾਲੇ ਗੱਦੀਆਂ ਤੇ ਸਾਧੂ ਲੰਮੀਆਂ ਜਟਾਵਾਂ ਵਾਲੇ ਗੱਦੀਆਂ ਤੇ ਆਣ ਉਤਰੇ।
ਆਣ ਉਤਰੇ, ਓ ਆ ਜਾ ਬਾਬਾ, ਖੁੱਲ ਗਏ।
ਸ਼ੂਕ ਪੈਂਦੀ ਆ ਜੱਟਾਂ ਦੀ, ਸ਼ੂਕ ਪੈਂਦੀ ਆ ਜੱਟਾਂ ਦੀ,
ਸਾਧ ਗਿਰਦਾ ਆਉਂਦਾ ਸ਼ੂਕ ਪੈਂਦੀ ਐ ਜੱਟਾਂ ਦੀ,
ਸਾਧ ਗਿਰਦਾ ਆਉਂਦਾ ਸ਼ੂਕ ਪੈਂਦੀ ਆ ਜੱਟਾਂ ਦੀ, ਸਾਧ ਗਿਰਦਾ ਆਉਂਦਾ ਸ਼ੂਕ ਪੈਂਦੀ ਆ ਜੱਟਾਂ ਦੀ।
ਸ਼ੂਕ ਪੈਂਦੀ ਆ ਜੱਟਾਂ ਦੀ, ਸ਼ੂਕ ਪੈਂਦੀ ਆ ਜੱਟਾਂ ਦੀ, ਪੈਂਦੀ ਆ ਜੱਟਾਂ ਦੀ,
ਸ਼ੂਕ ਪੈਂਦੀ ਆ ਜੱਟਾਂ ਦੀ।
ਹਲ ਖੇਡਦਾ ਆਉਂਦਾ ਸ਼ੂਕ,
ਹਲ ਖੇਡਦਾ ਆਉਂਦਾ ਸ਼ੂਕ ਪੈਂਦੀ ਆ ਜੱਟਾਂ ਦੀ, ਹਲ ਖੇਡਦਾ ਆਉਂਦਾ ਸ਼ੂਕ ਪੈਂਦੀ ਆ ਜੱਟਾਂ ਦੀ।
ਆਜੋ ਆਜੋ। ਤੇਰੇ ਨਾਲ ਕਾਲਕਾ ਚੱਲੇ ਬਾਬੇ ਦੀ ਬੱਲੇ ਬੱਲੇ,
ਤੇਰੇ ਨਾਲ ਕਾਲਕਾ ਚੱਲੇ ਬਾਬੇ ਦੀ ਬੱਲੇ ਬੱਲੇ,
ਤੇਰੇ ਨਾਲ ਕਾਲਕਾ ਚੱਲੇ ਬਾਬੇ ਦੀ ਬੱਲੇ ਬੱਲੇ,
ਤੇਰੇ ਨਾਲ ਕਾਲਕਾ ਚੱਲੇ ਬਾਬੇ ਦੀ ਬੱਲੇ ਬੱਲੇ।
ਓ ਸ਼ੂਕ ਪੈਂਦੀ ਆ ਜੱਟਾਂ ਦੀ, ਸ਼ੂਕ ਪੈਂਦੀ ਆ ਜੱਟਾਂ ਦੀ,
ਹਲ ਖੇਡਦਾ ਆਉਂਦਾ ਸ਼ੂਕ ਪੈਂਦੀ ਆ ਜੱਟਾਂ,
ਹਲ ਖੇਡਦਾ ਆਉਂਦਾ ਸ਼ੂਕ ਪੈਂਦੀ ਆ ਜੱਟਾਂ, ਹਲ ਖੇਡਦਾ ਆਉਂਦਾ ਸ਼ੂਕ ਪੈਂਦੀ ਆ ਜੱਟਾਂ ਦੀ ਏ।
ਸਾਧਾਂ ਦੇ ਮੁੰਡਿਆ ਓਏ, ਸਾਧਾਂ ਦੇ ਮੁੰਡਿਆ ਓਏ,
ਤੇਰੇ ਨਾਲ ਕਾਲਕਾ ਆਈ। ਸਾਧਾਂ ਦੇ ਮੁੰਡਿਆ ਵੇ, ਤੇਰੇ ਨਾਲ ਕਾਲਕਾ ਆਈ। ਸਾਧਾਂ ਦੇ ਮੁੰਡਿਆ ਵੇ, ਤੇਰੇ ਨਾਲ ਕਾਲਕਾ ਆਈ।
ਤੇਰੇ ਚੱਲ ਦੁਆਰੇ ਆਵਾਂ, ਦੱਸਦੇ ਹੋਰ ਕਿਹੜੇ ਦਰ ਜਾਵਾਂ। ਤੇਰੇ ਚੱਲ ਦੁਆਰੇ ਆਵਾਂ,
ਦੱਸਦੇ ਹੋਰ ਕਿਹੜੇ ਦਰ ਜਾਵਾਂ।
ਚੱਲ ਦੁਆਰੇ ਆਵਾਂ, ਦੱਸਦੇ ਹੋਰ ਕਿਹੜੇ ਦਰ ਜਾਵਾਂ। ਤੇਰੇ ਚੱਲ ਦੁਆਰੇ ਆਵਾਂ, ਦੱਸਦੇ ਹੋਰ ਕਿਹੜੇ ਦਰ ਜਾਵਾਂ। ਹਾਂ ਦਾਂਦਿਆਂ ਮੁੰਡੇ ਆਵੇ, ਹਾਂ ਦਾਂਦਿਆਂ ਮੁੰਡੇ ਆਵੇ, ਤੇਰੇ ਨਾਲ ਕਾਲਕਾ ਮਾਈ।
ਹਾਂ ਦਾਂਦਿਆਂ ਮੁੰਡੇ ਆਵੇ,
ਤੇਰੇ ਨਾਲ ਕਾਲਕਾ ਮਾਈ। ਸਾਧਾਂ ਦੇ ਮੁੰਡੇ ਆਵੇ, ਤੇਰੇ ਨਾਲ ਕਾਲਕਾ ਮਾਈ।
ਨਾਥਾਂ ਦੇ ਮੁੰਡਿਆ ਵੇ, ਨਾਲ ਕਾਲਕਾ
ਆਜੋ, ਆਜੋ। ਆਜੋ, ਆਜੋ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਆਜੋ, ਆਜੋ, ਆਜੋ ਮੇਰਾ ਵੀਰ, ਬਹਿ ਜਾਓ, ਬਹਿ ਜਾਓ, ਸਾਰੀ ਸੰਗਤ ਉਸੇ ਤਰ੍ਹਾਂ।
ਵਾਹ ਜੀ ਵਾਹ।
ਹਾਂ।
ਹੱਕ ਲੈ।
ਸਦਾ ਹੀ।
ਸਦਾ ਹੀ ਜੈ।
ਸ਼ੁਕਰ ਆ ਬਾਬਾ ਤੂੰ ਆਇਆ, ਜਿਹੜੇ ਰਾਹੋਂ ਤੂੰ ਆਇਆ, ਫੁੱਲ ਖੜਾਈ ਆ ਸਰਕਾਰ, ਜੀ ਆਇਆਂ ਨੂੰ। ਛੱਡੋ ਆਪਦਾ ਸੱਚ ਦਾ ਜੈਕਾਰਾ ਛੱਡੋ। ਕੋਈ ਗੱਲ ਨੀ ਬੀਬੀ, ਕੋਈ ਗੱਲ ਨਹੀਂ, ਫਕੀਰਾਂ ਦੀ ਮਹਿਫਲ ਹੈ। ਜਿਹਦੇ 'ਚ ਕੁਛ ਹੈਗਾ ਉਹਨੂੰ ਸਾਡੇ ਮੁੰਡੇ ਕੁਛ ਨਹੀਂ ਕਹਿੰਦੇ, ਜਿਹਦੇ 'ਚ ਕੁਛ ਹੈਗਾ। ਹਾਂ, ਕੋਈ ਗੱਲ ਨਹੀਂ ਬੀਬੀ, ਜਿਹਦੇ 'ਚ ਕੁਛ ਹੈਗਾ ਉਹਨੂੰ ਨਹੀਂ ਪਸੰਦ ਹੈ। ਇਹ ਜਿਹੜਾ ਕੋਈ ਖਰਾਬ ਕਰਦਾ ਫਿਰ ਉਹਨੂੰ ਹੀ ਸੈੱਟ ਕਰ ਲੈਂਦੇ ਨੇ। ਆਹੀ ਗੱਲ ਹੈ। ਛੱਡੋ ਉਹਦਾ ਜੈਕਾਰਾ ਛੱਡੋ, ਸੱਚ ਦਾ ਜੈਕਾਰਾ ਛੱਡੋ। ਸਾਨੂੰ ਤਾਂ ਪਤਾ ਕੌਣ ਹੈ, ਤੁਸੀਂ ਵੀ ਛੱਡੋ ਆਪਦਾ ਜੈਕਾਰਾ। ਕਰਦੇ ਬੇੜੇ ਪਾਰ, ਕਿਉਂ ਸਾਰਿਆਂ ਨੂੰ ਚੱਕਰਾਂ 'ਚ ਪਾਈ ਬੈਠਾ ਹੈ? ਕਿਉਂ ਜੀ? ਬਿਲੇ ਲਾਓ ਸਾਰਿਆਂ ਨੂੰ, ਇੱਕ ਤੇ ਹਾਜ਼ਰੀ ਕਰ ਲੈ ਯਾਰ। ਲੋਕਾਂ ਦੀਆਂ ਝੇਡਾਂ ਬਾਪੂ ਇਸ ਗੱਲ ਦੀਆਂ। ਕਿਉਂ ਜੀ? ਲੋਕ ਝੇਡਾਂ ਕਰਦੇ ਆ। ਜਾ ਮੈਂ ਇੱਥੇ ਆ ਜਾ, ਇੱਥੇ ਅੱਗੇ ਆ ਜਾ।
ਓ ਭਗਤ ਜੀ, ਝੇਡਾਂ ਕਰਦੇ ਹੈਗੇ ਆ।
ਇੱਕ ਤੇ ਸੇਵਾ ਕਰ ਲਓ, ਬੇੜਾ ਪਾਰ ਕਰ ਦਿਓ, ਸਾਰੇ ਟੱਬਰ ਨੂੰ ਘੁਮਾਉਣ ਦੀ ਲੋੜ ਹੀ ਨਹੀਂ। ਕਿਉਂ ਜੀ ਮਹਾਰਾਜ? ਤੂੰ ਸਭ ਕਰ ਸਕਦਾ, ਘਰ ਦਾ ਮਾਲਕ ਆ ਤੂੰ, ਆਪ ਸਿਰ ਖੁਦ ਸਾਧ ਹੈ, ਸਭ ਕੁਝ ਕਰ ਸਕਦਾ। ਬੈਠ ਜਾਓ ਮੇਰੇ ਛੋਟੇ ਭਾਈ, ਬੈਠ ਜਾਓ, ਬਹਿ ਜਾਓ ਜੀ, ਬਹਿ ਜਾਓ, ਬੈਠ ਜਾਓ ਮਹਾਰਾਜ, ਬੈਠ ਜਾਓ ਸਰਕਾਰ, ਬਹਿ ਜਾਓ, ਬਹਿ ਜਾਓ, ਬੈਠ ਜਾਓ ਦਾਦਾ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਛੱਡੋ ਹੁਕਮ, ਛੱਡੋ ਜੀ। ਮਜ਼ਾਕ, ਹਾਂ, ਦੱਸੀ ਜਾਂਦੇ ਆ, ਉਹ ਤਾਂ ਆਪਾਂ ਹੀ ਗੱਲ ਹੈ। ਅੱਗੇ ਦਾ ਕੀ ਹੁਕਮ ਆਏ, ਦੇ ਕੇ ਜਾਓ। ਕਿਉਂ ਭੁੰਡੀਆਂ ਪਈਆਂ ਪਈਆਂ ਇਹਨਾਂ?
ਬੋਲੋ ਦਾੜੀਸਰ ਧਾਮ ਦੀ। ਬੋਲੋ ਸੰਤ ਫਕੀਰ ਦੀ ਦਾੜੀਸਰ ਵਾਲੇ ਦੀ।
ਸਦਾ ਹੀ ਜੈ।
ਤੁਸੀਂ ਵੀ ਬੋਲੋ ਸਾਰੇ।
ਕਿਉਂ ਚੱਕਰ ਪਾਇਆ ਇਹਨਾਂ ਨੂੰ? ਗੱਭਰੂ ਮੁੰਡੇ ਆ, ਹੁਣ ਸੁੱਖ ਲੈਣਾ ਮਾਪਿਆਂ ਨੇ ਇਹਨਾਂ ਦਾ।
ਮੈਂ ਭਗਤਾ, ਚੱਕਰਾਂ 'ਚ ਆਪੇ ਫਿਰਦੇ ਆ।
ਪਰ ਸਿੱਧੇ ਰਾਹ ਪਾ ਦਿਓ, ਤੁਸੀਂ ਘਰ ਦੇ ਮਾਲਕ ਆ ਇਹਨਾਂ ਦੇ, ਤੁਸੀਂ ਪਾਓ।
ਸਿੱਧੇ ਪੈਂਦੇ ਹੀ ਨਹੀਂ ਗੇ ਭਗਤ ਜੀ, ਸਿੱਧੇ ਨਹੀਂ ਪੈਂਦੇ।
ਕਰੋ ਭਾਈ ਗੱਲ, ਆਓ। ਹੋਰ ਕੋਈ ਆਏ ਪਰਿਵਾਰ ਦੇ ਜੀ ਹੈਗੇ ਤਾਂ ਆਜੋ ਮਹਾਰਾਜ।
ਸਿੱਧੇ ਨਹੀਂ ਪੈਂਦੇ ਭਗਤ ਜੀ।
ਪਰਿਵਾਰ ਹੀ ਬੈਠਾ ਬਾਬਾ ਜੀ, ਆ ਰਿਹਾ ਇੱਧਰ।
ਬਚਨ ਕਰੋ ਭਾਈ, ਇਹ ਕਹਿੰਦੇ ਆਪ ਨਹੀਂ ਸਿੱਧੇ ਰਾਹ ਪੈਂਦੇਗੇ।
ਨਹੀਂ ਪੈਂਦੇ। ਮੈਂ ਪੰਜਾਬੀ ਸੰਗਤ ਵਿੱਚ ਪੰਜਾਬੀ ਨਾਲ ਹੀ ਗੱਲ ਕਰਦਾ ਭਗਤ ਜੀ।
ਬਚਨ।